ਦੋ ਮੋਟਰਸਾਈਕਲਾਂ ਤੇ ਸਵਾਰ ਹਥਿਆਰਬੰਦ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਇਹ ਕਤਲ ਗੈਂਗਵਾਰ ਦਾ ਹਿੱਸਾ ਦੱਸਿਆ ਜਾ ਰਿਹਾ ਹੈ ਮ੍ਰਿਤਕ ਦੀ ਪਛਾਣ ਸੰਦੀਪ ਉਰਫ ਸੰਨੀ ਪੁੱਤਰ ਹਰੀਓਂ ਬਜੋਂ ਹੋਇਆ ਹੈ ਪੁਲਿਸ ਨੇ ਮੌਕੇ ਤੇ ਹੀ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਲਾ ਲਾ ਤੁਹਾਨੂੰ ਦੇਖੋ ਬਾਬਾ ਜੀ ਤੁਹਾਨੂੰ ਪਤਾ ਨਹੀਂ ਹੈ ਕਿ ਆ ਵੀ ਖੜੇ ਹੋਏ ਨੇ ਬੇਕਰ ਦਾ ਬਣਾ ਲਾ ਆ ਰਹੀ ਉਹ ਕਿਹੜੀ ਜਿਹੜੀ ਆ ਰਾਜਪੂਤਾਂ ਦੇ ਨਾਲ ਉਹ ਬਸ ਇੱਕ ਗੱਲ ਦੱਸਣ ਮੈਂ ਤੁਹਾਨੂੰ ਮੈਂ ਬਹੁਤ ਜ਼ਿਆਦਾ ਹੈਗਾ ਬੰਨੇ ਜਿਦਾਂ ਕੋਲ ਤੋਂ ਬੋਲਦੇ ਬੋਲਦੇ ਲਾਜੀ ਤੁਸੀਂ ਵੀ ਮੰਨ ਲਓ ਝੋਟ

ਇਹ ਘਟਨਾ ਵਾਪਰੀ ਹੈ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ ਕੀ ਪੂਰਾ ਮੈਟਰ ਸੀ ਤੇ ਕੀ ਹੁਣ ਫਰਦਰ ਕਵਰੇਜ ਕੀਤੀ ਜਾਏ ਅ ਅੱਜ ਸਾਨੂੰ ਸ਼ਾਮ ਨੂੰ ਅ ਸਟਿਓ ਮਾਲਪੁਰ ਡਿਸਟ੍ਰਿਕਟ ਸ਼ਾਰਪੁਰ ਤੇ ਇਨਫੋਰਮੇਸ਼ਨ ਆਈਸੀਬ ਅੱਡੇ ਦੇ ਵਿੱਚ ਇੱਕ ਸ਼ੌਪ ਤੇ ਫਾਇਰਿੰਗ ਹੋਈ ਹੈਗੀ ਆ ਜ ਜਿਹਦੇ ਵਿੱਚ ਸੰਦੀਪ ਅ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨ ਪ੍ਰੀ ਹੈਗਾ ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ ਬਿਲਕੁਲ ਚੌਕ ਤੋਂ ਜਦੋਂ ਆਪਾਂ ਜਾਣਦੇ ਹਾਂ ਹਿਸ਼ਾਰਪੁਰ ਸਾਈਡ ਨੂੰ ਉੱਥੇ ਇਹਦੇ ਗੋਲੀਆਂ ਮਾਰੀਆਂ ਔਰ ਇਹਨਾਂ ਦਾ ਜਿਹੜਾ ਮੇਨ ਹੈਗਾ ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਇਹ ਗਰੁੱਪ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ ਤੂੰ ਕਿੱਦਾਂ ਦੇਖਦਾ ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈ ਪਰੰਤੂ ਅੱਜ ਜਿਹੜੇ ਆ ਇਲਿਗਲ ਵੈਪਨਸ ਜੋ ਹੁਣ ਤੱਕ ਸਾਨੂੰ ਕੋਲ ਮਿਲਿਆ ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲਿਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੇ ਬਾਹਾਂ ਦੇ ਵਿੱਚ ਲੱਕੇ ਤੋਂ ਅੰਦਰ ਕ੍ਰਾਸ ਹੋਈ ਹੋਈ ਹੈ ਨੇ ਰੌਣਕ ਫਾਇਰ ਹੋਇਆ ਅ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰੌਣਕ ਹੋਏ ਆ ਪਰ ਜਿਹੜੀਆਂ ਉਹਦੇ ਗੋਲੀਆਂ ਦੋ ਗੋਲੀਆਂ ਉਹਦੇ ਬਾਡੀ ਚ ਡਾਕਟਰ ਦੱਸ ਰਿਹਾ ਜਿਹੜਾ ਹਾਲੇ ਬਾਕੀ ਦਾ ਪੋਸਟ ਮਾਰਟ ਤੋਂ ਬਾਅਦ ਕਲੀਅਰ ਹੋਏਗਾ ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ ਜੀ ਬਾਕੀ ਤਾਂ ਦੱਸੇ ਜਾ ਰਹੇ ਆ ਤੁਸੀਂ ਕਾਟੇ ਵਾਲੋਂ ਕਿੱਥੇ ਤੇ ਰਹਿਣ ਵਾਲੇ ਨੇ ਤੇ ਕਿ ਉਹਨਾਂ ਦੇ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਸ਼ੌਕਰ ਲੋਕਲੀ ਹੈਗੇ ਆ ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ ਮਲਾਜਮ ਹੈਗਾ ਯਾ ਉਹਦਾ ਬੇਡਾ ਆ ਜਿਹੜਾ ਰਾਹੁਲ ਆ ਔਰ ਇਹਨਾਂ ਤੇ ਪਹਿਲਾਂ ਵੀ ਲੜੀਆਂ ਝਗੜਿਆਂ ਦੇ ਸੀ ਪਰ ਉਹ ਲੜਾਈਆਂ ਝਗੜਿਆਂ ਸੀ ਕਿ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੋਤਾਂ ਲੜਦੇ ਹੁੰਦੇ ਸੀ ਔਰ ਵੈਪਨ ਜਿਹੜੇ ਇਹਨਾਂ ਯੂਜ਼ ਕੀਤਾ ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ ਦੋ ਬੰਦੇ ਆਈਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਲੀਆਂ ਸ਼ਾਪਸ ਤੋਂ ਮਿਲੀਆਂ ਉੱਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ ਸਰ ਕੀ ਜੇ ਦੀ ਦਰਦ ਜਿਹੜੀ ਉੱਤੇ ਪਹਿਲਾਂ ਵੀ ਐਫ ਆਈ ਆਰ ਹਾਂ ਐਫ ਆਈ ਆਰ ਦਾ ਇਹਨਾਂ ਸਾਰਿਆਂ ਦੀ ਹੈਗੀ ਹੈ ਕਲਾਸਿਕ ਮਾਮਲੇ ਦੀ ਹਾਂਜੀ ਅਪਰਾਧ ਇਹਦੇ ਤੇ ਵੀ ਸੰਦੀਪ ਤੇ ਵੀ ਐਫ ਦਰਜ ਹੈਗੀ ਹੈ और ओदे ते भी है राहुल ते भी है और एवन प्रीत ते भी है एवन जलंधर है एवन प्रीत ते जलंधर भी है एस एस नगर भी है सो कुत्ता जी गैंग वार किया जा गैंग वार नहीं यार लोकल ग्रुप है केड़ा गैंग है वो गैंग नहीं है